ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਾਂ। ਦੇਖੋ ਜਿਹੜੀ ਚੀਜ਼ ਕਿਸੇ ਨੂੰ ਸੂਟ ਕਰਦੀ ਹੈ ਨਾ ਉਹ ਉਹ ਤੂੜ ਚ ਟੂੜ ਆਉਂਦਾ। ਮੈਨੂੰ ਇੱਕ ਗੱਲ ਦੱਸੋ ਸਭ ਤੋਂ ਵੱਧ ਯੋਗਦਾਨ ਇਸ ਦੇਸ਼ ਦੀ ਆਜ਼ਾਦੀ 'ਚ ਕਿਹਨੇ ਪਾਇਆ? ਪੰਜਾਬੀਆਂ। ਠੀਕ ਹੈ ਜੀ। ਸਭ ਤੋਂ ਵੱਡੀ ਢਾਲ ਇਸ ਦੇਸ਼ ਦੀ ਸੁਰੱਖਿਆ ਲਈ ਕੌਣ ਬਣਿਆ? ਸਭ ਤੋਂ ਵੱਧ ਪਰਮਵੀਰ ਚੱਕਰਕੀ ਨੇ। ਫਿਰ ਆ ਗਿਆ। ਸਭ ਤੋਂ ਵੱਧ ਗਰੀਬਾਂ ਨੂੰ ਅਨਾਜ ਕਿਹਨੇ ਦਿੱਤਾ? 60-60% ਹੈ? ਕਿਹਨੇ ਦਿੱਤਾ ਹੈ ਫਿਰ ਤੁਸੀਂ ਉਸ ਪੰਜਾਬੀ ਸੂਬੇ ਨੂੰ ਮਹਾਰਾਜ ਰਣਜੀਤ ਸਿੰਘ ਦੇ ਸੂਬੇ ਨੂੰ ਨੌ ਸੂਬਿਆਂ ਚ ਕੱਟਦਾ ਹੁਣ ਤੁਸੀਂ ਕੱਟੇ ਹੋਿਆਂ ਨੂੰ ਵੀ ਨਹੀਂ ਜੀਣ ਦਿੰਦੇ ਓਏ ਹੈ ਓਏ ਤਾਂ ਪਹਿਲਾਂ ਹੀ ਦੁਖੀ ਆ ਯਾਰ ਤੁਸੀਂ ਮਤਲਬ ਸਾਡੀ ਸੈਲਫ ਐਸਟੀਮ ਨੂੰ ਪੈਨੇ ਹੋ ਯਾਰ ਦੇਖੋ ਸਿੱਖ ਲੰਗਰ ਵਰਤਾਉਂਦਾ ਦੱਸੋ ਕੋਈ ਹੋਰ ਵਰਤਾਉਂਦਾ ਓ ਸੱਚਾ ਸਿੱਖ ਸਰਬਤ ਦਾ ਭਲਾ ਮੰਗਦਾ ਹੈ ਮੈਂ ਤੁਹਾਨੂੰ ਅੱਜ ਦੱਸ ਦਨਾ ਪਿਛਲੀ ਵਾਰ ਜਦੋਂ ਕਿਸਾਨ ਮੋਰਚਾ ਲੱਗਿਆ ਸੀ ਜਿਹੜੀ ਰੋਡ ਤੋਂ ਜਾਂਦੇ ਸੀਗੇ ਸਾਡੇ ਪੰਜਾਬੀ ਪਹਿਲਾਂ ਦੇ ਉੱਥੇ ਸੈਟਲ ਹੋਏ ਹੋਏ ਮੈਨੂੰ ਉਹਨੇ ਫੋਨ ਕਰਕੇ ਕਿਹਾ ਕਹਿੰਦਾ ਸਿੱਧੂ ਸਾਹਿਬ ਕਈ ਵਾਰ ਘਰੇ ਹੁਣ ਖਾਣਾ ਹੀ ਨਹੀਂ ਬਣਾਈਦਾ ਕਿਉਂਕਿ ਲੰਗਰ ਜਿਹੜਾ ਉੱਥੇ ਵਰਤਦਾ ਉਹ ਜਿਆਦਾ ਵਧੀਆ ਕਹਿੰਦਾ ਕੁੜੀਆਂ ਸਾਡੀਆਂ ਬਗੈਰ ਸ਼ਾਲ ਮੂੰਹ ਨਾਲ ਢਕੇ ਸਿੱਧੀਆਂ ਜਾਂਦੀਆਂ ਕਿਸੇ ਨੂੰ ਤਾਇਆ ਕਹਿੰਦੀਆਂ ਕਿਸੇ ਨੂੰ ਚਾਚਾ ਕਹਿੰਦੀਆਂ ਸਸਰੀਕਾਲ ਬងੀ ਕਿਸੇ ਦੀ ਮਵਾਲੀ ਦੀ ਹਿੰਮਤ ਨਹੀਂ ਐ ਤੂੰ ਹੀ ਦੇਖੋ ਕਿ ਕਿਸ ਤਰੀਕੇ ਨਾਲ ਐਹਸਾਨ ਫਰਾਮੋਸ਼ੀ ਹੋ ਰਹੀ ਹੈ ਯਾਰ ਤੂੰ ਹੀ ਈਡੀ ਦੇ ਹੱਤਕੰਡੇ ਨਾਲ ਸਾਡੇ ਹੀ ਸਾਡੇ ਵੱਲ ਨੂੰ ਮੋੜ ਤੇ ਇਹ ਤਾਂ ਨਹੀਂ ਹੋ ਸਕਦਾ ਯਾਰ ਸਰਕਾਰ ਦੇ ਨਾਨਕ ਨਾ ਇਦਾਂ ਨਹੀਂ ਹੋ ਸਕਦਾ ਗੁਰੂ ਨਾਨਕ ਦੇ ਫਲਸਫੇ ਨਾਲ ਸਿੱਖ ਰਾਜ ਚੱਲਦਾ ਸੀ ਅੱਜ ਵੀ ਗੁਰੂ ਨਾਨਕ ਦੇ ਫਤਸਵੇ ਸਰਬੱਤ ਦੇ ਭਲੇ ਨਾਲ ਸਿੱਖ ਰਾਜ ਵਾਪਸ ਆਏਗਾ ਮੈਂ ਤੁਹਾਨੂੰ ਅੱਜ ਦੱਸਣਾ ਸਿੱਖ ਰਾਜ ਦੇ ਵਿੱਚ ਹਰ ਧਰਮ ਦਾ ਸਨਮਾਨ ਸੀ ਕਿਸੇ ਇੱਕ ਨੂੰ ਫਾਅ ਨਹੀਂ ਲੱਗਿਆ ਇੱਕ ਬੰਦੇ ਨੂੰ ਫਾਅ ਨਹੀਂ ਲੱਗਿਆ ਹਰ ਧਰਮ ਦਾ ਸਨਮਾਨ ਸੀ ਮਹਾਰਾਜ ਰਣਜੀਤ ਸਿੰਘ ਜਾ ਕੇ ਕਾਸ਼ੀ ਵਿਸ਼ਵਨਾਥ 2.5 ਮਹੀਨਿਆਂ ਦੇ ਵਿੱਚ ਸਾਰੀ ਡੂਮ ਦੇ ਉੱਤੇ ਸੋਨਾ ਚੜਾ ਕੇ ਆਇਆ ਸੀ 45% ਮੁਸਲਮਾਨ ਵੀਰ ਸੀ 20% ਹਿੰਦੂ ਭਰਾ ਸੀ 10% ਸਿੱਖ ਸੀ ਕੌਂਦਾ ਸੀ ਖਾਲਸਾ ਰਾਜ ਸਰ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਾਂ। ਦੇਖੋ ਜਿਹੜੀ ਚੀਜ਼ ਕਿਸੇ ਨੂੰ ਸੂਟ ਕਰਦੀ ਹੈ ਨਾ ਉਹ ਉਹ ਢੂਡ ਚ ਟੂਡ ਆਉਂਦਾ ਹੈ। ਮੈਨੂੰ ਇੱਕ ਗੱਲ ਦੱਸੋ ਸਭ ਤੋਂ ਵੱਧ ਯੋਗਦਾਨ ਇਸ ਦੇਸ਼ ਦੀ ਆਜ਼ਾਦੀ 'ਚ ਕਿਹਨੇ ਪਾਇਆ? ਪੰਜਾਬੀਆਂ। ਠੀਕ ਹੈ ਜੀ। ਸਭ ਤੋਂ ਵੱਡੀ ਢਾਲ ਇਸ ਦੇਸ਼ ਦੀ ਸੁਰੱਖਿਆ ਲਈ ਕੌਣ ਬਣਿਆ? ਸਭ ਤੋਂ ਵੱਧ ਪਰਮਵੀਰ ਚੱਕਰ ਕਿਹਨੇ ਜਿੱਤੇ? ਫਿਰ ਆ ਗਿਆ। ਸਭ ਤੋਂ ਵੱਧ ਗਰੀਬਾਂ ਨੂੰ ਅਨਾਜ ਕਿਹਨੇ ਦਿੱਤਾ? 60-60% ਹੈ? ਕਿੰਨੇ ਦਿੱਤਾ ਹੈ ਫਿਰ ਤੁਸੀਂ ਉਸ ਪੰਜਾਬੀ ਸੂਬੇ ਨੂੰ ਮਹਾਰਾਜ ਰਣਜੀਤ ਸਿੰਘ ਦੇ ਸੂਬੇ ਨੂੰ ਨੌ ਸੂਬਿਆਂ ਚ ਕੱਟਤਾ ਹੁਣ ਤੁਸੀਂ ਕੱਟੇ ਹੋਿਆਂ ਨੂੰ ਵੀ ਨਹੀਂ ਜੀਣ ਦਿੰਦੇ ਓਏ ਹੈ ਓਏ ਤਾਂ ਪਹਿਲਾਂ ਹੀ ਦੁਖੀ ਆ ਯਾਰ ਤੁਸੀਂ ਮਤਲਬ ਸਾਡੀ ਸੈਲਫ ਐਸਟੀਮ ਨੂੰ ਪਹੁੰਚੇ ਹੋ ਯਾਰ ਦੇਖੋ ਸਿੱਖ ਲੰਗਰ ਵਰਤਾਉਂਦਾ ਦੱਸੋ ਕੋਈ ਹੋਰ ਵਰਤਾਉਂਦਾ ਓ ਸੱਚਾ ਸਿੱਖ ਸਰਬਤ ਦਾ ਭਲਾ ਮੰਗਦਾ ਹੈ ਮੈਂ ਤੁਹਾਨੂੰ ਅੱਜ ਦੱਸ ਦਿੰਨਾ ਪਿਛਲੀ ਵਾਰ ਜਦੋਂ ਕਿਸਾਨ ਮੋਰਚਾ ਲੱਗਿਆ ਸੀ ਜਿਹੜੀ ਰੋਡ ਤੋਂ ਜਾਂਦੇ ਸੀਗੇ ਸਾਡੇ ਪੰਜਾਬੀ ਪਹਿਲਾਂ ਦੇ ਉੱਥੇ ਸੈਟਲ ਹੋਏ ਹੋਏ ਮੈਨੂੰ ਉਹਨੇ ਫੋਨ ਕਰਕੇ ਕਿਹਾ ਕਹਿੰਦਾ ਸਿੱਧੂ ਸਾਹਿਬ ਕਈ ਵਾਰ ਘਰੇ ਹੁਣ ਖਾਣਾ ਹੀ ਨਹੀਂ ਬਣਾਈਦਾ ਕਿਉਂਕਿ ਲੰਗਰ ਜਿਹੜਾ ਉੱਥੇ ਵਰਤਦਾ ਉਹ ਜਿਆਦਾ ਵਧੀਆ ਕਹਿੰਦਾ ਕੁੜੀਆਂ ਸਾਡੀਆਂ ਬਗੈਰ ਸ਼ਾਲ ਮੂੰਹ ਨਾਲ ਢਕੇ ਸਿੱਧੀਆਂ ਜਾਂਦੀਆਂ ਕਿਸੇ ਨੂੰ ਤਾਇਆ ਕਹਿੰਦੀਆਂ ਕਿਸੇ ਨੂੰ ਚਾਚਾ ਕਹਿੰਦੀਆਂ ਸਸਰੀਕਾਲ ਬੋਨੇ ਕਿਸੇ ਦੀ ਮਵਾਲੀ ਦੀ ਹਿੰਮਤ ਨਹੀਂ ਐ ਤੂੰ ਹੀ ਦੇਖੋ ਕਿ ਕਿਸ ਤਰੀਕੇ ਨਾਲ ਐਹਸਾਨ ਫਰਾਮੋਸ਼ੀ ਹੋ ਰਹੀ ਹੈ ਯਾਰ ਤੂੰ ਹੀ ਈਡੀ ਦੇ ਹੱਥ ਕੰਡੇ ਨਾਲ ਸਾਡੇ ਹੀ ਸਾਡੇ ਵੱਲ ਨੂੰ ਮੋੜ ਕੇ ਇਹ ਤਾਂ ਨਹੀਂ ਹੋ ਸਕਦਾ ਯਾਰ ਸਰਕਾਰ ਦੇ ਦਾਨ ਨਾ ਇਦਾਂ ਨਹੀਂ ਹੋ ਸਕਦਾ ਗੁਰੂ ਨਾਨਕ ਦੇ ਫਲਸਫੇ ਨਾਲ ਸਿੱਖ ਰਾਜ ਚੱਲਦਾ ਸੀ ਅੱਜ ਵੀ ਗੁਰੂ ਨਾਨਕ ਦੇ ਫਤਸਵੇ ਸਰਬੱਤ ਦੇ ਭਲੇ ਨਾਲ ਸਿੱਖ ਰਾਜ ਵਾਪਸ ਆਏਗਾ ਮੈਂ ਤੁਹਾਨੂੰ ਅੱਜ ਦੱਸਣਾ ਸਿੱਖ ਰਾਜ ਦੇ ਵਿੱਚ ਹਰ ਧਰਮ ਦਾ ਸਨਮਾਨ ਸੀ ਕਿਸੇ ਇੱਕ ਨੂੰ ਫਾ ਨਹੀਂ ਲੱਗਿਆ ਇੱਕ ਬੰਦੇ ਨੂੰ ਫਾ ਨਹੀਂ ਲੱਗਿਆ ਹਰ ਧਰਮ ਦਾ ਸਨਮਾਨ ਸੀ ਮਹਾਰਾਜ ਰਣਜੀਤ ਸਿੰਘ ਜਾ ਕੇ ਕਾਸ਼ੀ ਵਿਸ਼ਵਨਾਥ 2.5 ਮਹੀਨਿਆਂ ਦੇ ਵਿੱਚ ਸਾਰੀ ਡੂਮ ਦੇ ਉੱਤੇ ਸੋਨਾ ਚੜਾ ਕੇ ਆਇਆ ਸੀ 45% ਮੁਸਲਮਾਨ ਵੀਰ ਸੀ 20% ਹਿੰਦੂ ਭਰਾ ਸੀ 10% ਸਿੱਖ ਸੀ Subscribe to One India channel and never miss an update.